ਜਸਬੀਰ ਸਿੰਘ ਰਾਣਾ ਦੀ ਕਹਾਣੀ ਤਾਂ ਫਿਰ ਮੈਂ ਕਿੱਥੇ ਹਾਂ? ਤੁਸੀਂ ਜੋ ਵੇਖਦੇ ਹੋ, ਉਹ ਤੁਸੀਂ ਨਹੀਂ ਵੇਖਦੇ, ਤੁਹਾਡੇ ਅੰਦਰ ਬੈਠਾ ਸ਼ਨੀ ਵੇਖਦਾ। ਡਾਕਟਰ ਰਵੀਸ਼ਾ ਦੀ ਪਹਿਲੀ ਗੱਲ ਹੀ ਚੋਰੀ ਫੜ ਲੈਣ ਵਾਲੀ ਸੀ। ਉਸ ਤੋਂ ਕੁਝ ਛੁਪਾਉਣਾ ਮੂਰਖਤਾ ਸੀ। ਮੇਰੀ ਕੇਸ ਹਿਸਟਰੀ ਸੁਣ ਕੇ ਉਹ ਰਹੱਸਮਈ ਅੰਦਾਜ਼ ਵਿੱਚ ਮੁਸਕਰਾਈ ਸੀ। ਔਰ ਆਪਾਂ ਤੁਹਾਡੇ ਅੰਦਰ ਬੈਠੇ ਸ਼ਨੀ ਨੂੰ ਬਾਹਰ ਕੱਢਣਾ। ਪਰ ਡਾਕਟਰ ਸਾਹਿਬ। ਅਧੂਰੀਆਂ ਖੁਆਇਸ਼ਾਂ ਵਾਂਗ ਮੇਰੀ ਗੱਲ ਵੀ ਅਧੂਰੀ ਹੀ ਰਹਿ ਗਈ। ਮੇਰਾ ਚਿਹਰਾ ਪੜ੍ਹਦੀ ਹੋਈ ਡਾਕਟਰ ਰਵੀਸ਼ਾ ਨੇ ਸਖ਼ਤ ਹਦਾਇਤ ਦਿੱਤੀ ਸੀ, ਜਦੋਂ ਤੁਹਾਡਾ ਧਿਆਨ ਕਿਸੇ ਖੂਬਸੂਰਤ ਕੁੜੀ ਉੱਪਰ ਟਿਕਣ ਲੱਗੇ, ਤੁਸੀਂ ਉਸ ਨੂੰ ਹਟਾਉਣਾ ਨਹੀਂ, ਕਿਸੇ ਹੋਰ ਗੱਲ ਵੱਲ ਲਾਉਣਾ। ਪਰ ਮੈਂ ਉਸ ਦੀ ਹਦਾਇਤ ਨੂੰ ਕੀ ਕਰਦਾ? ਸਭ ਤੋਂ ਪਹਿਲਾਂ ਤਾਂ ਉਹ ਖੁਦ ਹੀ ਬਹੁਤ ਖੂਬਸੂਰਤ ਸੀ। ਉਸ ਨੂੰ ਉਸ ਤੋਂ ਧਿਆਨ ਹਟਾਉਣ ਦਾ ਤਰੀਕਾ ਕਿੰਜ ਪੁੱਛਦਾ? ਤਨਵੀਰ ਮੇਰੇ ਨਾਲ ਬੈਠੀ ਸੀ। ਉਸ ਦੀ ਹਾਜ਼ਰੀ ਵਿੱਚ ਮੈਂ ਗੈਰ ਹਾਜ਼ਰ ਸੀ। ਡਾਕਟਰ ਰਵੀਸ਼ਾ ਦੀਆਂ ਹਦਾਇਤਾਂ ਸੁਣ ਉਸ ਨਾਲ ਬੱਸ ਚੜ੍ਹ ਆਇਆ ਸੀ। ਉਹ ਅਗਲੀ ਦੋ ਵਾਲੀ ਸੀਟ 'ਤੇ ਇੱਕ ਬਜ਼ੁਰਗ ਔਰਤ ਨਾਲ ਬੈਠੀ ਸੀ। ਮੈਂ ਪਿਛਲੀ ਸੀਟ 'ਤੇ ਇੱਕ ਮੁੰਡੇ ਨਾਲ ਜਾ ਬੈਠਾ। ਬੱਸ ਵਿੱਚ ਭੀੜ ਹੋਣ ਕਾਰਨ ਸਾਨੂੰ ਅੱਗੇ-ਪਿੱਛੇ ਸੀਟਾਂ ਮਿਲੀਆਂ। ਮੁੰਡੇ ਨੂੰ ਬਜ਼ੁਰਗ ਨਾਲ ਬਿਠਾ ਕੇ ਅਸੀਂ ਇੱਕ ਸੀਟ 'ਤੇ ਬੈਠ ਵੀ ਸਕਦੇ ਸੀ, ਪਰ ਸਮਾਂ ਵੱਖ-ਵੱਖ ਬੈਠਣ ਦੀ ਮੰਗ ਕਰਦਾ ਸੀ। ਅਗਲੀ ਸੀਟ 'ਤੇ ਬੈਠੀ ਤਨਵੀਰ ਦੀ ਮੇਰੇ ਵੱਲ ਪਿੱਠ ਸੀ। ਉਸ ਦੀ ਪਿੱਠ ਵਿੱਚ ਦੋ ਅੱਖਾਂ ਨਜ਼ਰ ਆ ਰਹੀਆਂ ਸਨ। ਨਹੀਂ, ਐਸੀ ਕੋਈ ਗੱਲ ਨਹੀਂ। ਇਹ ਤੁਹਾਡੀ ਨਜ਼ਰ ਦਾ ਧੋਖਾ ਆ। ਮੇਰਾ ਡਰ ਮਹਿਸੂਸ ਕਰ ਡਾਕਟਰ ਰਵੀਸ਼ਾ ਮੁਸਕਰਾਈ ਸੀ। ਮੈਂ ਡਰਿਆ ਬੈਠਾ ਸੀ। ਡਰ ਦੀ ਜੜ੍ਹ ਤਨਵੀਰ ਸੀ। ਉਹ ਜਦੋਂ ਵੀ ਬੋਲਦੀ, ਮੈਂ ਚੁੱਪ ਕਰ ਜਾਂਦਾ। ਜਦੋਂ ਉਹ ਚੁੱਪ ਕਰਦੀ, ਮੈਨੂੰ ਸੁੱਖ ਦਾ ਸਾਹ ਆਉਂਦਾ। ਮੇਰੀ ਮਨੋਸਥਿਤੀ ਸਮਝ ਡਾਕਟਰ ਰਵੀਸ਼ਾ ਨੇ ਮੈਨੂੰ ਅਲੱਗ ਕਮਰੇ 'ਚ ਬਿਠਾ ਕੇ ਗੱਲਬਾਤ ਕੀਤੀ। ਉਸਨੇ ਮੇਰੇ ਆਲੇ-ਦੁਆਲੇ ਸਵਾਲਾਂ ਦਾ ਜਾਲ ਬੁਣ ਦਿੱਤਾ। ਮੈਂ ਜਿਹੜੀ ਵੀ ਗੱਲ ਛੁਪਾਉਂਦਾ, ਉਹ ਫੜ ਲੈਂਦੀ। ਉਹ ਮੇਰੇ ਅੰਦਰ ਛੁਪਿਆ ਸ਼ੈਤਾਨ ਫੜਨਾ ਚਾਹੁੰਦੀ ਸੀ। ਉਂਝ ਤਾਂ ਦੇਵ ਮੈਨੂੰ ਬਹੁਤ ਪਿਆਰ ਕਰਦਾ, ਪਰ ਕਈ ਵਾਰ ਲੱਗਦਾ ਜਿਵੇਂ ਮੈਂ ਇੱਕ ਸ਼ੈਤਾਨ ਨਾਲ ਸੌਂਦੀ ਆਂ। ਸਵਾਲਾਂ ਦੀ ਲੜੀ ਵਿੱਚ ਤਨਵੀਰ ਦਾ ਇੱਕ ਜਵਾਬ ਮੈਨੂੰ ਲਾਜਵਾਬ ਕਰ ਗਿਆ ਸੀ। ਜਿਸ ਘਟਨਾ ਵਿੱਚੋਂ ਉਸਦਾ ਜਵਾਬ ਉਹਦੇ ਹੋਇਆ, ਮੇਰੇ ਅੰਦਰ ਉਹ ਘਟਨਾ ਕਦੋਂ ਦੀ ਅਸਤ ਹੋ ਚੁੱਕੀ ਸੀ। ਮੈਂ ਤਾਂ ਡਾਕਟਰ ਰਵੀਸ਼ਾ ਨੂੰ ਵੀ ਵਾਰ-ਵਾਰ ਇਹੀ ਗੱਲ ਦੱਸੀ, ਪਰ ਉਹ ਹਰ ਵਾਰ ਮੇਰਾ ਧਿਆਨ ਉਸ ਸੁਪਨੇ ਉੱਪਰ ਲਿਜਾ ਖੜਾਉਂਦੀ। ਸੁਣੋ ਦੇਵ, ਜੇਕਰ ਸ਼ਨੀ ਤੁਹਾਡੇ ਅੰਦਰ ਨਾ ਬੈਠਾ ਹੁੰਦਾ, ਕੈਫੀ ਵੀ ਤੁਹਾਡੇ ਅਵਚੇਤਨ ਵਿੱਚ ਨਾ ਬੈਠੀ ਹੁੰਦੀ ਔਰ ਨਾ ਉਹ ਸੁਪਨਾ ਆਉਂਦਾ। ਸੁਪਨੇ ਸਾਡੇ ਅਵਚੇਤਨ ਦੀ ਲੀਲਾ ਹੁੰਦੇ ਨੇ। ਉਸ ਦੀ ਗੱਲ ਸੁਣ ਮੈਨੂੰ ਸੁਖਦੀਪ ਬਿਰਦ ਨੂੰ ਦਾ ਲਿਖਿਆ ਗੀਤ ਯਾਦ ਆ ਗਿਆ।
ਸ਼ਨੀ ਉਸਦਾ ਫੈਨ ਸੀ। ਉਹ ਹਰ ਵਕਤ ਉਸਦਾ ਗੀਤ ਗਾਉਂਦਾ ਰਹਿੰਦਾ। ਮੈਂ ਜਦੋਂ ਵੀ ਉਸਦੇ ਅਚੇਤਨ ਦੀ ਲੀਲਾ ਵੇਖਣੀ ਚਾਹੁੰਦਾ, ਉਹ ਸੁਖਦੀਪ ਦਾ ਗੀਤ ਗਾਉਣ ਲੱਗ ਪੈਂਦਾ। ਮੈਂ ਤੈਨੂੰ ਟਿਕਣ ਨਹੀਂ ਦੇਣਾ, ਮੈਂ ਤੈਨੂੰ ਸੌਣ ਨਹੀਂ ਦੇਣਾ, ਤੂੰ ਕਾਤਲ ਆਪ ਹੈ ਮੇਰਾ, ਇਹ ਭੇਤ ਤੂੰ ਆਖ ਨਹੀਂ ਸਕਣਾ, ਮੈਂ ਮੁਨਕਰ ਹੋਣ ਨਹੀਂ ਦੇਣਾ, ਤੇਰੇ ਸੁਪਨੇ ਗਵਾਹ ਬਣਨੇ। ਗੀਤ ਦੀ ਆਖਰੀ ਸਤਰ ਯਾਦ ਕਰ ਮੇਰਾ ਧਿਆਨ ਉਸ ਸੁਪਨੇ ਵਿੱਚ ਜਾ ਟਿਕਿਆ। ਉਹ ਕੈਫੀ ਦਾ ਸੁਪਨਾ ਸੀ। ਮੈਨੂੰ ਤਨਵੀਰ ਦੀਆਂ ਗੱਲਾਂ ਤੋਂ ਪਤਾ ਲੱਗਿਆ। ਅੱਧੀ ਰਾਤ ਦਾ ਵਕਤ ਸੀ। ਮੇਰਾ ਸਿਰ ਗੋਦੀ ਵਿੱਚ ਰੱਖੀ ਉਹ ਰੋ ਰਹੀ ਸੀ। ਸੌਣਾ ਮੇਰੇ ਨਾਲ, ਸੁਪਨੇ ਹੋਰਾਂ ਦੇ। ਮੈਂ ਕਹਿਨੀ ਆਂ ਮਰ ਜੇ ਉਹ ਕੁੱਤੀ, ਜਿਹਨੇ ਮੇਰੇ ਸੁਪਨਿਆਂ ਦੀ ਥਾਂ ਲੈ ਲਈ। ਤੂੰ ਸੁਪਨੇ ਵਿੱਚ ਕੈਫੀ ਨੂੰ ਆਵਾਜ਼ਾਂ ਮਾਰ ਰਿਹਾ ਸੀ, ਦੇਵ। ਤਨਵੀਰ ਦੀ ਗੱਲ ਸੁਣ ਮੈਂ ਸੁੰਨ ਹੋ ਗਿਆ। ਇਹ ਕੀ ਹੋ ਗਿਆ ਸੀ? 2 ਸਾਲ ਤੋਂ ਕੈਫੀ ਨਾਲ ਮੇਰਾ ਕੋਈ ਸਬੰਧ ਨਹੀਂ ਸੀ। ਰੈਸਟੋਰੈਂਟ ਦੀ ਨੌਕਰੀ ਛੱਡਣ ਤੋਂ ਬਾਅਦ ਉਹ ਕਿੱਥੇ ਗਾਇਬ ਹੋ ਗਈ, ਮੈਨੂੰ ਨਹੀਂ ਸੀ ਪਤਾ। ਪਤਾ ਕਰੀਂ ਵੀ ਨਾ, ਸਿਆਣਾ ਬਣ, ਘਰ ਵੱਲ ਧਿਆਨ ਦੇ। ਤਨਵੀਰ ਦਾ ਖਿਆਲ ਆਉਂਦਿਆਂ ਹੀ ਮੈਂ ਆਪਣੀ ਸੋਚ ਦਾ ਪਾਸਾ ਪਲਟਦਾ। ਪਰ ਕਈ ਵਾਰ ਦਿਲ, ਕਈ ਵਾਰ ਦਿਮਾਗ ਸਨੀ ਵਾਂਗ ਮੇਰੀ ਗੱਲ ਨਾ ਮੰਨਦਾ। ਮੈਂ ਉਸਨੂੰ ਬੜਾ ਸਮਝਾਉਂਦਾ, ਵੇਖ ਸ਼ਨੀ ਦੇਵਤਾ, ਤੇਰੇ ਨਾਲ ਇੱਕ ਵਾਰ ਤਾਂ ਮਾੜੀ ਵਾਪਰ ਗਈ, ਹੁਣ ਸਿਆਣਾ ਬਣ। ਪਾਗਲ ਤਾਂ ਅਸੀਂ ਜਮਾਂਦਰੂ ਹੀ ਸਾਂ, ਤੇਰਾ ਪਿਆਰ ਤਾਂ ਇੱਕ ਬਹਾਨਾ ਆ। ਸਨੀ ਦੀ ਅੱਖ ਦੱਬ ਕੇ ਮੁਸਕਰਾਉਣਾ ਮੇਰੀ ਜਾਨ ਕੱਢ ਲੈਂਦਾ ਸੀ। ਉਸ ਦੀ ਇਹ ਅਦਾ ਵੇਖ ਮੇਰਾ ਵੀ ਪਾਗਲ ਹੋਣ ਲਈ ਦਿਲ ਕਰਦਾ, ਪਰ ਘਰ ਦਾ ਪਿਆਰ ਮੈਨੂੰ ਸਿਆਣਾ ਬਣਾਈ ਰੱਖਦਾ। ਓਏ, ਤੁਸੀਂ ਤਾਂ ਘਰ ਪਾ ਕੇ ਹੀ ਬਹਿ ਗਏ, ਚਲੋ ਉੱਠੋ ਹੁਣ, ਕਿ ਉਤਰਨ ਨੂੰ ਜੀ ਨਹੀਂ ਕਰਦਾ। ਬੱਸ ਦੀਆਂ ਬ੍ਰੇਕਾਂ ਨਾਲ ਪਿਛਲੀ ਟਾਕੀ ਵਿੱਚੋਂ ਕੰਡਕਟਰ ਦੀ ਖਿਝੀ ਹੋਈ ਆਵਾਜ਼ ਆਈ। ਅਗਲੀ ਟਾਕੀ ਕੋਲੋਂ ਹੱਸਦੀਆਂ ਹੋਈਆਂ ਤਿੰਨ ਸਵਾਰੀਆਂ ਉੱਠੀਆਂ। ਸਵਾਰੀਆਂ ਨਹੀਂ, ਤਿੰਨ ਖੂਬਸੂਰਤ ਕੁੜੀਆਂ ਉੱਠੀਆਂ। ਪਰਸਾਂ ਨਾਲ ਮੋਬਾਈਲ ਸੰਭਾਲਦੀਆਂ ਉਹ ਹੇਠਾਂ ਉਤਰਨ ਲੱਗੀਆਂ। ਮੇਰਾ ਦਿਲ ਕੀਤਾ ਉਹਨਾਂ ਦੇ ਨਾਲ ਹੀ ਉਤਰ ਜਾਵਾਂ, ਪਰ ਬੱਸ ਤੋਰਨ ਲਈ ਵੱਜੀ ਸੀਟੀ ਮੇਰੇ ਅੰਦਰ ਜਾ ਵੱਜੀ। ਮੈਂ ਦਿਲ ਫੜ ਕੇ ਬਹਿ ਗਿਆ। ਬੱਸ ਕੁਝ ਦੂਰ ਹੀ ਗਈ ਸੀ, ਫਿਰ ਬ੍ਰੇਕਾਂ ਵੱਜੀਆਂ। ਕਈ ਸਵਾਰੀਆਂ ਦਾ ਮੱਥਾ ਅਗਲੀ ਸੀਟ ਦੇ ਡੰਡੇ ਨਾਲ ਜਾ ਵੱਜਿਆ। ਖੜ੍ਹੀਆਂ ਸਵਾਰੀਆਂ ਇੱਕ ਦੂਜੇ ਵਿੱਚ ਵੱਜੀਆਂ। ਆਵਾਜ਼ਾਂ ਆਉਣ ਲੱਗੀਆਂ, ਓਏ ਦੇਖੀਂ ਦੇਖੀਂ, ਸਾਲੇ ਨੂੰ ਬ੍ਰੇਕ ਵੀ ਨਹੀਂ ਲਾਉਣੇ ਆਉਂਦੇ। ਨਾ ਥੱਲੇ ਆਉਣਾ ਸਾਲਿਓ, ਜੇ ਬਹੁਤਾ ਚਾਅ ਆ ਵਿਆਹ ਦਾ, ਘਰੇ ਬੈਠ ਕੇ ਜੱਫੀਆਂ ਪਾ ਲਓ, ਸੜਕਾਂ ਤੇ ਲੋਕਾਂ 'ਚ ਕਿਉਂ ਵੱਜਦੇ ਫਿਰਦੇ ਹੋ? ਡਰਾਈਵਰ ਬੱਸ ਹੇਠੋਂ ਆਉਣ ਤੋਂ ਬਚੇ ਮੋਟਰਸਾਈਕਲ ਸਵਾਰ ਨੂੰ ਗਾਲ੍ਹਾਂ ਕੱਢਣ ਲੱਗਾ। ਸਵਾਰੀਆਂ ਬਾਹਰ ਨੂੰ ਵੇਖਣ ਲੱਗੀਆਂ। ਮੋਟਰਸਾਈਕਲ ਉੱਪਰ ਨਵੀਂ ਵਿਆਹੀ ਜੋੜੀ ਜਾ ਰਹੀ ਸੀ। ਮੁੰਡੇ ਦੇ ਲੱਕ ਦੁਆਲੇ ਚੂੜੇ ਵਾਲੀ ਬਾਂਹ ਪਾਈ ਬੈਠੀ ਕੁੜੀ ਹੱਸ ਰਹੀ ਸੀ। ਉਸ ਵੱਲ ਵੇਖ ਮੇਰਾ ਦਿਲ ਕੀਤਾ ਕਿ ਡਰਾਈਵਰ ਨੂੰ ਆਖਾਂ, ਇਹਨਾਂ ਨੂੰ ਗਾਲ੍ਹਾਂ ਨਾ ਕੱਢ ਯਾਰ।
ਪਰ ਮੈਂ ਕੁਝ ਨਾ ਕਿਹਾ। ਪਿੱਛੇ ਨੂੰ ਵੇਖ ਰਹੀ ਤਨਵੀਰ ਮੇਰਾ ਚਿਹਰਾ ਪੜ੍ਹ ਰਹੀ ਸੀ। ਮੈਂ ਚਿਹਰੇ 'ਤੇ ਉੱਕਰੀ ਇਬਾਰਤ ਸਾਫ਼ ਕਰ ਰਿਹਾ ਸੀ, ਜੇਕਰ ਘਰ ਹੁੰਦਾ ਤਾਂ ਬਾਹਰ ਨਿਕਲ ਜਾਂਦਾ, ਪਰ ਬੱਸ ਵਿੱਚ ਕੁਝ ਨਹੀਂ ਸੀ ਹੋ ਸਕਦਾ। ਇਹਨਾਂ ਲੋਕਾਂ ਦਾ ਕੁਝ ਨਹੀਂ ਹੋ ਸਕਦਾ। ਮੇਰੇ ਚਿਹਰੇ ਤੋਂ ਨਜ਼ਰ ਹਟਾ ਪਿੱਛੇ ਰਹਿ ਗਈ ਜੋੜੀ ਵੱਲ ਵੇਖਦੀ ਹੋਈ ਤਨਵੀਰ ਮੁਸਕਰਾਈ। ਮੇਰੇ ਅੰਦਰ ਬੈਠਾ ਸਨੀ ਮੁਸਕਰਾਇਆ। ਉਸ ਦੀ ਜੀਵਨ ਕਹਾਣੀ ਸੁਣ ਡਾਕਟਰ ਰਵੀਸ਼ਾ ਨੇ ਆਖਿਆ ਸੀ, ਉਹ ਸਨੀ ਨਹੀਂ, ਸ਼ੈਤਾਨ ਸੀ। ਜੇਕਰ ਉਹ ਸ਼ੈਤਾਨ ਸੀ ਤਾਂ ਮੇਰੇ ਅੰਦਰ ਕਿਉਂ ਘਾਤ ਲਾਈ ਬੈਠਾ ਸੀ? ਮੈਂ ਤਾਂ ਇੱਕ ਸ਼ਰੀਫ ਮੁੰਡਾ ਸੀ। ਮੰਮੀ ਪਾਪਾ ਦੀ ਪਰਵਰਿਸ਼ ਵਿੱਚ ਕੋਈ ਨੁਕਸ ਨਹੀਂ। ਸੰਸਕਾਰ ਬਹੁਤ ਚੰਗੇ ਸਨ। ਖਾਨਦਾਨ ਬੜਾ ਉੱਚਾ ਸੀ। ਫਿਰ ਕਿਹੜੀ ਕਮਜ਼ੋਰੀ ਸੀ ਜਿਸ ਕਾਰਨ ਮੈਂ ਸਨੀ ਵੱਲ ਖਿੱਚਿਆ ਗਿਆ? ਉਹ ਜੋ ਵੀ ਕਰਦਾ ਮੈਨੂੰ ਚੰਗਾ ਲੱਗਦਾ। ਜੋ ਵੀ ਕਹਿੰਦਾ ਮੈਂ ਮੰਨ ਲੈਂਦਾ। ਉਸ ਉੱਪਰ ਮੈਨੂੰ ਅੰਨ੍ਹਾ ਵਿਸ਼ਵਾਸ ਸੀ। ਜੇ ਤੇਰਾ ਵਿਸ਼ਵਾਸ ਅੰਨ੍ਹਾ ਹੈ ਤਾਂ ਸੁਣ, ਮੇਰੀ ਪਹਿਲੀ ਘਰਵਾਲੀ ਨੇ ਵੀ ਖੁਦਕੁਸ਼ੀ ਕੀਤੀ, ਦੂਜੀ ਨੇ ਵੀ, ਤੇ ਫਿਰ ਤੀਜੀ ਨੇ ਵੀ ਖੁਦਕੁਸ਼ੀ ਕੀਤੀ। ਉਹ ਤਾਂ ਖੁਦਕੁਸ਼ੀਆਂ ਦੀ ਫਸਲ ਬੀਜ ਕੇ ਚਲੀਆਂ ਗਈਆਂ। ਮੈਂ ਹਰ ਰੋਜ਼ ਵੱਢਦਾ ਰਹਿਣਾ। ਜੇ ਕੋਈ ਪੁੱਛੇ ਕਿ ਉਹ ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਕਿ ਤਿੰਨਾਂ ਨੂੰ ਇੱਕ ਹੀ ਬਿਮਾਰੀ ਸੀ। ਤਿੰਨਾਂ ਨੂੰ ਅੱਧੀ ਕੁ ਰਾਤ ਨੂੰ ਕੋਈ ਸੁਪਨਾ ਆਉਂਦਾ। ਸੁਪਨੇ ਵਿੱਚ ਉਹ ਆਪਣੇ ਪ੍ਰੇਮੀ ਨੂੰ ਆਵਾਜ਼ਾਂ ਮਾਰਦੀਆਂ। ਆਵਾਜ਼ਾਂ ਸੁਣ ਮੇਰੀ ਅੱਖ ਖੁੱਲ੍ਹ ਜਾਂਦੀ। ਉਹ ਪਹਿਲਾਂ ਹੀ ਜਾਗਦੀਆਂ ਹੁੰਦੀਆਂ। ਜਦੋਂ ਮੈਂ ਪੁੱਛਦਾ, ਉਹ ਕਹਿੰਦੀਆਂ ਕਿ ਸੁਪਨੇ ਵਿੱਚ ਤੂੰ ਆਪਣੀ ਪ੍ਰੇਮਿਕਾ ਨੂੰ ਆਵਾਜ਼ਾਂ ਮਾਰਦਾ ਸੀ, ਅਸੀਂ ਨਹੀਂ ਤੇਰੇ ਨਾਲ ਰਹਿਣਾ। ਮੈਂ ਕਿਹਾ, ਮੈਂ ਵੀ ਨਹੀਂ ਰੱਖਣਾ। ਕਿਸੇ ਨੇ ਕਿਸ ਨੂੰ ਰੱਖਿਆ, ਕਿਸੇ ਨੇ ਕਿਸ ਨੂੰ ਨਹੀਂ ਰੱਖਿਆ, ਇਹ ਤਾਂ ਮਰਨ ਵਾਲਿਆਂ ਨੂੰ ਹੀ ਪਤਾ। ਤਿੰਨ ਵਿਆਹਾਂ ਦੀ ਮਰਨ ਰੁੱਤ ਹੰਢਾ ਚੁੱਕਾ ਸਨੀ ਸ਼ਮਸ਼ਾਨ ਘਾਟ ਵਿੱਚ ਬੈਠੇ ਤਾਂਤਰਿਕ ਵਾਂਗ ਹੱਸਣ ਲੱਗ ਪੈਂਦਾ ਸੀ। ਪਰ ਲੋਕਾਂ ਵਿੱਚ ਉਸ ਦਾ ਹਾਸਾ ਹੋਰ ਹੀ ਚਰਚਾ ਛੇੜਦਾ ਸੀ। ਕੋਈ ਕਹਿੰਦਾ, ਇਹਦੀ ਕੋਈ ਵੀ ਘਰਵਾਲੀ ਆਪ ਨਹੀਂ ਮਰੀ, ਇਹਨੇ ਤਿੰਨਾਂ ਨੂੰ ਜ਼ਹਿਰ ਦਿੱਤੀ ਆ। ਕੋਈ ਆਖਦਾ, ਲੋਕ ਐਵੇਂ ਪਾਗਲ ਆਖੀ ਜਾਂਦੇ ਨੇ, ਪੂਰਾ ਸ਼ੈਤਾਨ ਐ ਇਹ, ਇਹਦੀ ਹਵਾ ਖਰਾਬ ਆ। ਠੰਡੀ ਹਵਾ ਏ ਕਾਕਾ, ਸ਼ੀਸ਼ਾ ਬੰਦ ਕਰ ਲੈ। ਇੱਕ ਸਵਾਰੀ ਨਾਲ ਕੰਡਕਟਰ ਦੀ ਆਵਾਜ਼ ਸੁਣ ਤਨਵੀਰ ਪਿੱਛੇ ਨੂੰ ਝਾਕੀ। ਮੇਰੇ ਨਾਲ ਬੈਠੇ ਮੁੰਡੇ ਨੂੰ ਸ਼ੀਸ਼ਾ ਬੰਦ ਕਰਦਾ ਵੇਖ ਉਹ ਅੱਗੇ ਨੂੰ ਵੇਖਣ ਲੱਗ ਪਈ। ਖਰਾਬ ਹੋਣ ਕਾਰਨ ਸ਼ੀਸ਼ਾ ਪੂਰਾ ਬੰਦ ਨਹੀਂ ਸੀ ਹੋ ਰਿਹਾ। ਠੰਡੀ ਹਵਾ ਅੰਦਰ ਆ ਰਹੀ ਸੀ। ਫਰਵਰੀ ਦਾ ਮਹੀਨਾ ਹੋਣ ਕਾਰਨ ਹਰ ਸਵਾਰੀ ਠੰਡ ਮੰਨ ਰਹੀ ਸੀ।
ਮੈਂ ਇਸ ਨੂੰ ਕੋਈ ਠੰਡ ਨਹੀਂ ਮੰਨਦਾ। ਠੰਡ ਕੀ ਹੁੰਦੀ ਆ, ਤੈਨੂੰ ਮੈਂ ਦੱਸਦਾਂ। ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਸਨੀ ਬਰਫ਼ ਖਾਂਦਾ ਹੁੰਦਾ ਸੀ। ਜਿਸ ਰਾਤ ਵੱਧ ਠੰਡ ਲੱਗਦੀ, ਉਹ ਫਰਿੱਜ 'ਚੋਂ ਬਰਫ਼ ਵਾਲੀ ਟਰੇ ਕੱਢਦਾ। ਉਸ ਵਿੱਚੋਂ ਇੱਕ-ਇੱਕ ਟੁਕੜੀ ਮੂੰਹ ਵਿੱਚ ਪਾਉਂਦਾ ਹੋਇਆ ਉਹ ਮੇਰੇ ਕੋਲ ਆ ਜਾਂਦਾ। ਉਸ ਵੱਲ ਵੇਖ ਮੈਨੂੰ ਠੰਡ ਲੱਗਣ ਲੱਗਦੀ। ਮੇਰੇ ਵੱਲ ਵੇਖ ਇੱਕ ਟੁਕੜੀ ਮੂੰਹ ਵਿੱਚ ਪਾ ਉਹ ਆਖਦਾ, ਇਹ ਬਰਫ਼ ਮੇਰੇ ਵਾਂਗ ਬਾਹਰੋਂ ਬਹੁਤ ਠੰਡੀ, ਅੰਦਰੋਂ ਗਰਮ ਹੁੰਦੀ ਆ। ਪਰ ਉਹ ਤਾਂ ਮੇਰਾ ਅੰਦਰ ਫਰੋਲਣ ਤੋਂ ਪਹਿਲਾਂ ਹੀ ਠੰਡੀਆਂ ਹੋ ਗਈਆਂ। ਉਹ ਕੌਣ? ਤੇਰੀਆਂ ਘਰ ਵਾਲੀਆਂ? ਮੈਂ ਕੁਝ ਸਮਝਿਆ ਨਹੀਂ। ਉਸ ਦੀਆਂ ਬਰਫ਼ ਵਰਗੀਆਂ ਗੱਲਾਂ ਸੁਣ ਮੈਂ ਉਲਝਣ ਵਿੱਚ ਪੈ ਜਾਂਦਾ। ਬਰਫ਼ ਦੀ ਆਖਰੀ ਟੁਕੜੀ ਮੂੰਹ ਵਿੱਚ ਪਾ ਉਹ ਮੇਰੀ ਉਲਝਣ ਸੁਲਝਾਉਣ ਲੱਗਦਾ। ਠੰਡੀ ਜ਼ਿੰਦਗੀ ਵਿੱਚ ਗਰਮੈਸ਼ ਕਿੰਜ ਲਿਆਈ ਜਾਂਦੀ ਹੈ, ਇਹ ਸਮਝਣ ਲਈ ਇੱਕ ਕਹਾਣੀ ਸੁਣ। ਕਹਾਣੀ ਇਹ ਹੈ ਕਿ ਇੱਕ ਵਾਰ ਇੱਕ ਰਾਜੇ ਨੇ ਆਪਣੇ ਦਰਬਾਰ ਵਿੱਚ ਇੱਕ ਅਜੀਬ ਸਵਾਲ ਰੱਖ ਦਿੱਤਾ। ਸਵਾਲ ਸੀ ਕਿ ਪੋਹ ਦੀ ਠੰਡੀ ਰਾਤ ਵਿੱਚ ਕੋਈ ਕੱਪੜੇ ਲਾਹ ਕੇ ਟੋਭੇ ਦੇ ਪਾਣੀ ਵਿੱਚ ਖੜ੍ਹ ਸਕਦਾ ਹੈ? ਸਵਾਲ ਸੁਣ ਚੁੱਪ ਛਾ ਗਈ, ਪਰ ਰਾਜੇ ਦਾ ਵਜ਼ੀਰ ਕਹਿੰਦਾ, ਹਾਂ ਜੀ, ਮੈਂ ਖੜ੍ਹ ਸਕਦਾ। ਉਸਨੇ ਸ਼ਰਤ ਲਾ ਲਈ। ਪਰਖ ਵਾਲੀ ਰਾਤ ਰਾਜਾ ਆਪਣੇ ਅਹਿਲਕਾਰਾਂ ਨਾਲ ਰਜ਼ਾਈਆਂ ਲੈ ਕੇ ਟੋਭੇ ਕਿਨਾਰੇ ਆਸਣ ਉੱਪਰ ਬੈਠ ਗਿਆ। ਵਜ਼ੀਰ ਕੱਪੜੇ ਲਾਹ ਕੇ ਟੋਭੇ ਵਿੱਚ ਵੜ ਗਿਆ। ਪਹਿਲਾਂ ਤਾਂ ਕੁਝ ਚਿਰ ਕੰਬਿਆ, ਫਿਰ ਸਾਰੀ ਰਾਤ ਅਡੋਲ ਖੜ੍ਹਾ ਰਿਹਾ। ਜਦੋਂ ਸਵੇਰ ਹੋਈ, ਉਸਨੇ ਟੋਭੇ ਵਿੱਚੋਂ ਨਿਕਲ ਰਾਜੇ ਨੂੰ ਜਾ ਸਲਾਮ ਕੀਤੀ। ਜਿੱਤੀ ਸ਼ਰਤ ਦਾ ਇਨਾਮ ਦੇਣ ਵਕਤ ਰਾਜੇ ਨੇ ਪੁੱਛਿਆ ਕਿ ਤੂੰ ਸਾਰੀ ਰਾਤ ਇੰਨੇ ਠੰਡੇ ਪਾਣੀ ਵਿੱਚ ਖੜ੍ਹਾ ਕਿਵੇਂ ਰਿਹਾ? ਵਜ਼ੀਰ ਕਹਿੰਦਾ, ਟੋਭੇ ਦੇ ਪਰਲੇ ਪਾਰ ਇੱਕ ਘਰ ਵਿੱਚ ਦੀਵਾ ਬਲ ਰਿਹਾ ਸੀ। ਮੈਂ ਸਾਰੀ ਰਾਤ ਆਪਣਾ ਧਿਆਨ ਉਸ ਦੀਵੇ ਦੀ ਲੋਅ ਉੱਪਰ ਟਿਕਾਈ ਰੱਖਿਆ। ਮੇਰਾ ਸਰੀਰ ਤਾਂ ਠੰਡੇ ਪਾਣੀ ਵਿੱਚ ਖੜ੍ਹਾ ਸੀ, ਪਰ ਰੂਹ ਦੀਵੇ ਦੀ ਲੋਅ ਵਿਚਲੀ ਗਰਮੀ ਮਹਿਸੂਸ ਕਰਦੀ ਰਹੀ। ਹੁਣ ਭੇਤ ਦੀ ਗੱਲ ਸੁਣ। ਖੁਦਕੁਸ਼ੀ ਕਰਨ ਵਾਲੀਆਂ ਨੇ ਮੇਰੀ ਰੂਹ ਵਿੱਚ ਬਲਦੇ ਮੁਹੱਬਤ ਦੇ ਦੀਵੇ ਦੀ ਲੋਅ ਉੱਪਰ ਫੂਕ ਮਾਰ ਦਿੱਤੀ ਸੀ। ਹੁਣ ਉਹ ਰਾਤ ਨੂੰ ਮੇਰੇ ਸੁਪਨੇ ਵਿੱਚ ਆ ਕੇ ਆਪਣਾ ਪਤਾ ਨਹੀਂ ਮੇਰਾ ਦੀਵਾ ਬਾਲਦੀਆਂ ਨੇ। ਸ਼ਨੀ ਦੀਆਂ ਡਰਾਉਣੀਆਂ ਗੱਲਾਂ ਸੁਣ ਮੈਂ ਘਰ ਨੂੰ ਜਾਣ ਦਾ ਬਹਾਨਾ ਲੱਭਣ ਲੱਗਦਾ ਸੀ। ਘਰ ਜਾਣ ਦਾ ਨਹੀਂ, ਉਸ ਨੂੰ ਘਰ ਵਿੱਚੋਂ ਕੱਢਣ ਦਾ ਬਹਾਨਾ ਲੱਭਣ ਲੱਗਦਾ ਸੀ। ਸਾਡੀ ਰੂਹ, ਸਾਡਾ ਮਨ, ਸਾਡਾ ਘਰ ਹੁੰਦਾ ਦੇਵ। ਘਰ ਰਿਸ਼ਤਿਆਂ ਦਾ ਮੰਦਰ ਹੁੰਦਾ ਹੈ ਤੇ ਘਰ ਦੇ ਸੁੱਖ ਸ਼ਾਂਤੀ ਲਈ ਉਸ ਵਿੱਚ ਸ਼ਨੀ ਦਾ ਪ੍ਰਵੇਸ਼ ਵਰਜਿਤ ਹੁੰਦਾ ਹੈ। ਸ਼ਨੀ ਨੂੰ ਬਾਹਰ ਕੱਢਣ ਲਈ ਡਾਕਟਰ ਰਵੀਸ਼ਾ ਮੇਰੇ ਮਨ ਵਿੱਚ ਛੁਪਿਆ ਚੋਰ ਲੱਭਦੀ ਸੀ।
ਮੇਰੇ ਨਾਲ ਬੈਠਾ ਮੁੰਡਾ ਵੀ ਕੁਝ ਲੱਭ ਰਿਹਾ ਸੀ। ਮੈਨੂੰ ਕਿੰਜ ਪਤਾ ਲੱਗਾ ਉਹ ਕੁਝ ਲੱਭ ਰਿਹਾ ਸੀ? ਦਰਅਸਲ ਸਨੀ ਦੀਆਂ ਗੱਲਾਂ ਯਾਦ ਕਰ ਮੇਰਾ ਧਿਆਨ ਉਖੜ ਗਿਆ ਸੀ। ਉਸ ਦੀਆਂ ਗੱਲਾਂ ਸੁਣ ਡਾਕਟਰ ਰਵੀਸ਼ਾ ਮੇਰੇ ਮੱਥੇ ਵਿੱਚ ਧਿਆਨ ਧਰ ਬੋਲੀ ਸੀ, ਕਈ ਲੋਕ ਬੜੇ ਮੂੰਹ ਜ਼ੋਰ ਹੁੰਦੇ ਨੇ। ਉਹ ਮਰ ਕੇ ਵੀ ਨਹੀਂ ਮਰਦੇ। ਜਿਉਂਦੇ ਜੀ ਉਹ ਜਿਨ੍ਹਾਂ ਦੇ ਸਭ ਤੋਂ ਨਜ਼ਦੀਕ ਹੁੰਦੇ ਨੇ, ਮਰ ਕੇ ਉਹ ਉਹਨਾਂ ਰਾਹੀਂ ਫੇਰ ਜਿਉਣ ਲੱਗਦੇ ਨੇ। ਉਹ ਠੀਕ ਕਹਿੰਦੀ ਸੀ। ਮਰਨ ਤੋਂ ਪਹਿਲਾਂ ਸਨੀ ਮਰਨ ਤੋਂ ਬਾਅਦ ਜਿਉਣ ਦੀਆਂ ਗੱਲਾਂ ਕਰਨ ਲੱਗ ਪਿਆ ਸੀ। ਉਸ ਦੀ ਮੌਤ ਬਾਣੀ ਸੁਣ ਮੈਂ ਉਦਾਸ ਹੋ ਜਾਂਦਾ। ਉਦਾਸੀ ਵੇਖ ਉਹ ਮੇਰੀ ਛਾਤੀ ਤੇ ਉਂਗਲ ਰੱਖ ਗਾਉਣ ਲੱਗ ਪੈਂਦਾ, ਮਰਨ ਤੋਂ ਬਾਅਦ ਵੀ ਸੱਜਣਾ ਤੇਰੇ ਵਿੱਚ ਧੜਕਦੇ ਰਹਿਣਾ, ਤੂੰ ਦਿਲ ਦੀ ਰਮਜ਼ ਨਹੀਂ ਦੱਸਣੀ, ਮੈਂ ਭੇਦ ਲੁਕਾਉਣ ਨਹੀਂ ਦੇਣਾ, ਮੈਂ ਤੈਨੂੰ ਟਿਕਣ ਨਹੀਂ ਦੇਣਾ, ਮੈਂ ਤੈਨੂੰ ਸੌਣ ਨਹੀਂ ਦੇਣਾ, ਤੇਰੇ ਸੁਪਨੇ ਗਵਾਹ ਬਣਨੇ। ਉਹ ਮੇਰੇ ਸੁਪਨੇ ਵਿੱਚ ਵੀ ਇਹ ਗੀਤ ਗਾਉਂਦਾ ਸੀ। ਉਸ ਦਾ ਗੀਤ ਸੁਣ ਮੇਰੇ ਅੰਦਰ ਕੁਝ ਸੁੱਤਾ ਜਾਗ ਉੱਠਦਾ। ਮੈਂ ਦਿਲ ਉੱਪਰ ਹੱਥ ਰੱਖ ਆਵਾਜ਼ਾਂ ਮਾਰਨ ਲੱਗ ਜਾਂਦਾ। ਕੈਫੀ ਦਾ ਖ਼ਿਆਲ ਆਉਂਦਿਆਂ ਹੀ ਮੈਂ ਲੰਮਾ ਸਾਹ ਲਿਆ। ਸਾਹ ਦੀ ਹਵਾ ਤਨਵੀਰ ਦੀ ਪੋਨੀ ਨਾਲ ਜਾ ਟਕਰਾਈ। ਉਸ ਦੇ ਕੱਟੇ ਹੋਏ ਵਾਲ ਹਵਾ ਵਿੱਚ ਉੱਡੇ। ਉੱਡਦੇ ਵਾਲਾਂ ਨੂੰ ਰਬੜ ਬੈਂਡ ਵਿੱਚ ਕੱਸ ਉਹ ਪਿੱਛੇ ਨੂੰ ਝਾਕੀ। ਉਸ ਤੋਂ ਨਜ਼ਰ ਚੁਰਾ ਮੈਂ ਨਾਲ ਬੈਠੇ ਮੁੰਡੇ ਵੱਲ ਵੇਖਣ ਲੱਗਾ। ਉਹ ਸੀਟਾਂ ਵਿਚਕਾਰ ਲਾਂਘੇ ਵਿੱਚ ਖੜ੍ਹੀਆਂ ਸਵਾਰੀਆਂ ਵੱਲ ਵੇਖ ਰਿਹਾ ਸੀ। ਉਸ ਦੀ ਨਜ਼ਰ ਇੱਕ ਕੁੜੀ 'ਤੇ ਟਿਕੀ ਹੋਈ ਸੀ। ਉਹ ਅਗਲੀ ਸੀਟ ਦੇ ਡੰਡੇ ਉੱਪਰ ਹੱਥ ਰੱਖੀ ਮੇਰੇ ਕੋਲ ਖੜ੍ਹੀ ਸੀ। ਨੀਲੀ ਜੀਨ, ਕਾਲੀ ਜੈਕਟ, ਪੀਲੀ ਟੀ-ਸ਼ਰਟ, ਗੋਰਾ ਰੰਗ, ਕੱਟੇ ਹੋਏ ਵਾਲ। ਉਹ ਕੋਈ ਫ਼ਿਲਮੀ ਹੀਰੋਇਨ ਲੱਗ ਰਹੀ ਸੀ। ਉਸ ਦੇ ਹੱਥ ਤੋਂ ਨਜ਼ਰ ਚੁੱਕ ਜਦੋਂ ਮੈਂ ਚਿਹਰੇ ਵੱਲ ਵੇਖਿਆ, ਉਫ਼! ਉਸ ਦਾ ਚਿਹਰਾ ਕੈਫੀ ਵਰਗਾ ਸੀ। ਉਹ ਜਿਸ ਪੋਜ਼ ਵਿੱਚ ਖੜ੍ਹੀ ਸੀ, ਉਸ ਦਿਨ ਕੈਫੀ ਵੀ ਇਸ ਤਰ੍ਹਾਂ ਹੀ ਖੜ੍ਹੀ ਸੀ। ਰੈਸਟੋਰੈਂਟ ਦੀ ਨੌਕਰੀ ਛੱਡਣ ਤੋਂ 2 ਦਿਨ ਬਾਅਦ ਉਹ ਮੇਰੇ ਦਫ਼ਤਰ ਆਈ। ਉਹ ਅੰਦਰ ਨਹੀਂ ਸੀ ਆਈ, ਮੈਂ ਹੀ ਬਾਹਰ ਆਇਆ। ਉਹ ਚਾਰਦੀਵਾਰੀ ਦੇ ਖੂੰਜੇ ਵਿੱਚ ਖੜ੍ਹੇ ਮੋਟਰਸਾਈਕਲ ਕੋਲ ਖੜ੍ਹੀ ਮੁਸਕਰਾ ਰਹੀ ਸੀ। ਅਗਲੀ ਸੀਟ 'ਤੇ ਬੈਠੀ ਤਨਵੀਰ ਵੀ ਮੁਸਕਰਾ ਰਹੀ ਸੀ। ਮੇਰੇ ਚਿਹਰੇ ਤੋਂ ਉਸਨੂੰ ਕੁਝ ਨਹੀਂ ਸੀ ਲੱਭਾ। ਉਹ ਡਾਕਟਰ ਰਵੀਸ਼ਾ ਦੀਆਂ ਹਦਾਇਤਾਂ ਤੋਂ ਸੰਤੁਸ਼ਟ ਸੀ। ਮੈਂ ਉਸਦੀ ਸੰਤੁਸ਼ਟੀ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੇ ਨਾਲ ਬੈਠਾ ਮੁੰਡਾ ਖ਼ੁਫ਼ੀਆ ਕੋਸ਼ਿਸ਼ ਕਰ ਰਿਹਾ ਸੀ। ਉਸਦੇ ਚਿਹਰੇ ਉੱਪਰ ਸਨੀ ਦੇ ਭਾਵ ਆ ਰਹੇ ਸਨ।
ਮੇਰੇ ਭਾਵ ਜਾ ਰਹੇ ਸਨ। ਗੁਜ਼ਰਦੇ ਜਾ ਰਹੇ ਪਲਾਂ ਨਾਲ ਜੂਝਦਾ ਉਹ ਮੇਰੇ ਕੋਲ ਖੜ੍ਹੀ ਕੁੜੀ ਵੱਲ ਵੇਖ ਰਿਹਾ ਸੀ। ਉਸਦਾ ਹੱਥ ਕੁੜੀ ਦੇ ਹੱਥ ਤੋਂ ਕੁਝ ਦੂਰੀ ਉੱਪਰ ਸੀ। ਮੈਂ ਚੋਰ ਅੱਖ ਨਾਲ ਵੇਖਿਆ। ਉਹ ਮੈਨੂੰ ਦੀਵੇ ਦੀ ਲੋਅ ਵਰਗੀ ਜਾਪੀ। ਉਸ ਵੱਲ ਵੇਖ ਰਹੀਆਂ ਸਵਾਰੀਆਂ ਰਾਜੇ ਦੇ ਵਜ਼ੀਰ ਵਾਂਗ ਠੰਡੇ ਪਾਣੀ ਵਿੱਚ ਖੜ੍ਹੀਆਂ ਜਾਪੀਆਂ। ਉਸਦੀ ਲੋਅ ਵੱਲ ਵੇਖ ਸਨੀ ਮੈਨੂੰ ਉਸ ਵੱਲ ਵੇਖਣ ਲਈ ਆਖ ਰਿਹਾ ਸੀ। ਤੇਰੇ ਚਿਹਰੇ 'ਚੋਂ ਦੇਖਣਗੇ ਕਿ ਸੂਰਤ ਲੋਕ ਹੁਣ ਮੇਰੀ। ਮੈਂ ਤੇਰੇ ਅੰਦਰ ਵਸਦੀ ਹਾਂ ਕਿ ਅਕਸ ਮਿਟਾਉਣ ਨਹੀਂ ਦੇਣਾ। ਮੈਂ ਤੈਨੂੰ ਟਿਕਣ ਨਹੀਂ ਦੇਣਾ। ਮੈਂ ਤੈਨੂੰ ਸੌਣ ਨਹੀਂ ਦੇਣਾ। ਤੇਰੇ ਸੁਪਨੇ ਗਵਾਹ ਬਣਨੇ। ਤੇਰਾ ਸੁਪਨਾ ਤਾਂ ਸਟੰਟਮੈਨ ਬਣਨਾ ਸੀ। ਤੂੰ ਇਹ ਕੀ ਬਣ ਗਿਆ ਦੇਵ? ਗੀਤ ਦੀਆਂ ਸੁਰਾਂ ਵਿੱਚੋਂ ਮੈਨੂੰ ਕੈਫੀ ਦੀ ਆਵਾਜ਼ ਸੁਣਾਈ ਦਿੱਤੀ। ਉਸਦੀ ਥਾਂ ਆਪਣਾ ਹੀ ਹੱਥ ਫੜ ਮੈਂ ਮਨ ਵਿੱਚ ਆਖਿਆ, ਤੇਰਾ ਪ੍ਰੇਮੀ। ਤੂੰ ਪ੍ਰੇਮੀ ਨਾ ਬਣੀਂ। ਤੂੰ ਸਟੰਟਮੈਨ ਹੀ ਬਣੀਂ। ਮੇਰਾ ਹੱਥ ਛੱਡ। ਇੱਕ ਦਿਨ ਉਹ ਵਾਅਦਾ ਤੋੜ ਗਈ ਸੀ। ਜਦ ਮੈਂ ਉਸਦਾ ਪਰਛਾਵਾਂ ਫੜਨ ਲੱਗਾ, ਉਹ ਹੱਥ ਹਿਲਾ ਅਲਵਿਦਾ ਆਖ ਗਈ, ਮੇਰੇ ਕਾਰਨ ਤੇਰੀ ਨੌਕਰੀ, ਸ਼ੌਕ ਤੇ ਘਰ ਰੁਲ ਗਿਆ। ਹੁਣ ਸਭ ਕੁਝ ਸੰਭਾਲ ਕੇ ਰੱਖੀਂ। ਬਾਏ, ਮੈਂ ਚੱਲਦੀ ਹਾਂ। ਉਹ ਜਿਸ ਤਰ੍ਹਾਂ ਗਈ, ਉਸ ਤਰ੍ਹਾਂ ਹੀ ਜ਼ਿੰਦਗੀ ਵਿੱਚ ਆਈ ਸੀ। ਮੈਂ ਮੋਟਰਸਾਈਕਲ 'ਤੇ ਦਫ਼ਤਰ ਨੂੰ ਜਾ ਰਿਹਾ ਸੀ। ਉਹ ਬੱਸ ਵਿੱਚ ਆ ਰਹੀ ਸੀ। ਉਸਨੇ ਬੱਸ ਸਟੈਂਡ ਕੋਲ ਸ਼ਾਲੀਮਾਰ ਰੈਸਟੋਰੈਂਟ ਵਿੱਚ ਜਾਣਾ ਸੀ। ਮੈਂ ਮਾਰਕਫੈੱਡ ਦੇ ਦਫ਼ਤਰ ਜਾਣਾ ਸੀ। ਮੋਟਰਸਾਈਕਲ ਬੱਸ ਦੇ ਅੱਗੇ ਸੀ। ਜਦੋਂ ਬੱਸ ਉੱਚਾ ਪੁਲ ਪਾਰ ਕਰ ਗਈ, ਮੈਂ ਇੱਕ ਧਿਆਨ ਹੋ ਮੋਟਰਸਾਈਕਲ ਦੀ ਸੀਟ 'ਤੇ ਦੋਵੇਂ ਪੈਰ ਰੱਖ ਲਏ। ਹੱਥ ਛੱਡ ਖੜ੍ਹਾ ਹੋ ਗਿਆ। ਆਉਂਦੀ ਜਾਂਦੀ ਦੁਨੀਆ ਹੈਰਾਨੀ ਨਾਲ ਵੇਖਣ ਲੱਗੀ। ਬੱਸ ਵਿੱਚ ਬੈਠੀ ਕੈਫੀ ਵੀ ਵੇਖ ਰਹੀ ਸੀ। ਦੇਵ, ਤੁਸੀਂ ਉਸ ਵੱਲ ਨਹੀਂ ਵੇਖਣਾ, ਕਿਉਂਕਿ ਸਾਡੀ ਵਿਰਾਸਤ ਤੋਂ ਇਲਾਵਾ ਸੰਗਤ ਤੇ ਆਲਾ-ਦੁਆਲਾ ਵੀ ਸਾਡੇ 'ਤੇ ਪ੍ਰਭਾਵ ਪਾਉਂਦੇ ਨੇ। ਡਾਕਟਰ ਰਵੀਸ਼ਾ ਦੀ ਹਦਾਇਤ ਯਾਦ ਕਰ ਮੈਂ ਨਾਲ ਬੈਠੇ ਮੁੰਡੇ ਦੇ ਹੱਥ ਵੱਲ ਵੇਖਿਆ। ਉਹ ਹੌਲੀ-ਹੌਲੀ ਕੁੜੀ ਦੇ ਹੱਥ ਵੱਲ ਨੂੰ ਸਰਕ ਰਿਹਾ ਸੀ। ਦੋਵਾਂ ਹੱਥਾਂ ਵਿਚਕਾਰ ਅੱਧੀ ਗਿੱਠ ਦਾ ਫ਼ਾਸਲਾ ਸੀ। ਮੁੰਡਾ ਉਹ ਫ਼ਾਸਲਾ ਮੇਟਣ ਦੀ ਕਵਾਇਦ ਵਿੱਚ ਸੀ। ਉਹ ਕਦੀ ਸਵਾਰੀਆਂ ਵੱਲ ਵੇਖਦਾ, ਕਦੀ ਮੇਰੇ ਵੱਲ ਵੇਖਦਾ, ਕਦੀ ਸ਼ੀਸ਼ੇ ਵਿੱਚ ਦੀ ਬਾਹਰ ਵੇਖਣ ਲੱਗਦਾ। ਉਹ ਇੰਜ ਦਿਖਾ ਰਿਹਾ ਸੀ ਕਿ ਉਸਨੂੰ ਕੁਝ ਨਹੀਂ ਪਤਾ। ਹੱਥ ਆਪ ਹੀ ਕੁੜੀ ਦੇ ਹੱਥ ਵੱਲ ਨੂੰ ਸਰਕ ਰਿਹਾ ਸੀ। ਜਿਉਂ-ਜਿਉਂ ਫ਼ਾਸਲਾ ਘਟ ਰਿਹਾ ਸੀ, ਮੇਰੀ ਧੜਕਣ ਵਧ ਰਹੀ ਸੀ। ਮੁੰਡਾ ਘਬਰਾ ਰਿਹਾ ਸੀ। ਮੇਰੀਆਂ ਅੱਖਾਂ ਵਿੱਚ ਸਿਸਤ ਬੰਨ੍ਹੀ ਬੈਠਾ ਸਨੀ ਉਸਨੂੰ ਉਕਸਾ ਰਿਹਾ ਸੀ। ਮੈਂ ਚਿਹਰੇ ਉੱਪਰ ਉੱਡਦੀਆਂ ਹਵਾਈਆਂ ਨੂੰ ਕਾਬੂ ਕਰਨ ਹੀ ਲੱਗਾ ਸੀ ਕਿ ਆਊਚ! ਮੇਰੀ ਸੀਟ ਕੋਲ ਖੜ੍ਹੀ ਕੁੜੀ ਬੁਰੀ ਤਰ੍ਹਾਂ ਲੜਖੜਾ ਗਈ।
ਉਸ ਦਾ ਸੀਟ ਦੇ ਡੰਡੇ ਨੂੰ ਪਾਇਆ ਹੱਥ ਛੁੱਟ ਗਿਆ। ਅੱਗੇ ਕੁੱਤਾ ਆ ਜਾਣ ਕਾਰਨ ਡਰਾਈਵਰ ਨੇ ਬ੍ਰੇਕਾਂ 'ਤੇ ਪੈਰ ਰੱਖ ਕੇ ਚੁੱਕ ਲਿਆ ਸੀ। ਖੜ੍ਹੀਆਂ ਸਵਾਰੀਆਂ ਦੇ ਪੈਰ ਚੁੱਕੇ ਗਏ ਸਨ। ਮੋਢਿਆਂ ਤੋਂ ਹੇਠਾਂ ਡਿੱਗੇ ਪਿੱਠੂ ਬੈਗ ਨੂੰ ਉੱਪਰ ਚੁੱਕ ਕੁੜੀ ਤਨਵੀਰ ਵੱਲ ਵੇਖ ਮੁਸਕਰਾਈ। "ਪਲੀਜ਼, ਜ਼ਰਾ ਇਸਨੂੰ ਪਕੜ ਲਵੋ।" "ਹਾਂ ਹਾਂ, ਕੋਈ ਗੱਲ ਨਹੀਂ।" ਬੈਗ ਫੜਦੀ ਹੋਈ ਤਨਵੀਰ ਬਹੁਤ ਹੀ ਪਿਆਰ ਨਾਲ ਬੋਲੀ। "Thanks." ਕੁੜੀ ਫੇਰ ਸੀਟ ਦੇ ਡੰਡੇ ਨੂੰ ਹੱਥ ਪਾ ਖੜ੍ਹ ਗਈ। ਉਸਦਾ ਹੱਥ ਮੁੰਡੇ ਦੇ ਹੱਥ ਕੋਲ ਜਾ ਪਿਆ। ਫਾਸਲਾ ਅੱਧੀ ਗਿੱਠ ਤੋਂ ਵੀ ਘੱਟ ਰਹਿ ਗਿਆ ਸੀ। ਮੇਰਾ ਸਾਹ ਸੁੱਕਣ ਲੱਗਾ। ਮੁੰਡਾ ਬੁੱਲ੍ਹਾਂ 'ਤੇ ਜੀਭ ਫੇਰਨ ਲੱਗਾ। ਸ਼ੀਸ਼ੇ ਦੀ ਬਿਰਲ ਵਿੱਚ ਦੀ ਆਉਂਦੀ ਠੰਡੀ ਹਵਾ ਵਿੱਚੋਂ ਸਨੀ ਦੀ ਆਵਾਜ਼ ਆਉਣ ਲੱਗੀ, ਜਿਸਮ ਤੋਂ ਰੂਹਾਂ ਤੀਕਰ ਵੇ, ਖ਼ਤਮ ਇਹ ਫ਼ਾਸਲੇ ਕਰਨੇ। ਬੜਾ ਦੁੱਖ ਦੂਰੀ ਤੇਰੀ ਦਾ, ਇਹ ਦਰਦ ਹੰਢਾਉਣ ਨਹੀਂ ਦੇਣਾ। ਮੈਂ ਤੈਨੂੰ ਟਿਕਣ ਨਹੀਂ ਦੇਣਾ, ਮੈਂ ਤੈਨੂੰ ਸੌਣ ਨਹੀਂ ਦੇਣਾ, ਤੇਰੇ ਸੁਪਨੇ ਗਵਾਹ ਬਣਨੇ। ਇਹ ਗੀਤ ਤਾਂ ਪਤਨੀ ਉੱਪਰ ਵੀ ਲਾਗੂ ਹੁੰਦਾ ਹੈ, ਪਰ ਮਰਦ ਲੋਕਾਂ ਦੀ ਸਮੱਸਿਆ ਕਿ ਉਹ ਹਰ ਗੀਤ ਨੂੰ ਪ੍ਰੇਮਿਕਾ ਉੱਪਰ ਲਾਗੂ ਕਰਕੇ ਹੀ ਸੁਣਦੇ ਨੇ। ਇਸ ਗੀਤ ਨੂੰ ਕਦੀ ਤਨਵੀਰ ਉੱਪਰ ਲਾਗੂ ਕਰਕੇ ਸੁਣਨਾ ਦੇਵ। ਡਾਕਟਰ ਰਵੀਸ਼ਾ ਦੀ ਗੱਲ ਯਾਦ ਕਰ ਮੇਰੇ ਅੰਦਰ ਅਰਥਾਂ ਦੀ ਉਲਟ-ਪੁਲਟ ਹੋਣ ਲੱਗੀ। ਉਹ ਸਹੀ ਆਖਦੀ ਸੀ। ਸਾਰਾ ਗੀਤ ਤਨਵੀਰ ਉੱਪਰ ਵੀ ਲਾਗੂ ਹੁੰਦਾ ਸੀ, ਪਰ ਸਨੀ ਨੂੰ ਮੈਨੂੰ ਪ੍ਰੇਮਿਕਾ ਦਾ ਗੀਤ ਹੀ ਸੁਣਾਉਂਦਾ ਰਿਹਾ। ਮੈਂ ਸੁਖਦੀਪ ਨੂੰ ਇਸ਼ਕ ਮਜਾਜ਼ੀ ਦੀ ਰਚਨਾਕਾਰ ਹੀ ਸਮਝਦਾ ਰਿਹਾ, ਪਰ ਉਸਦੀ ਸ਼ਾਇਰੀ ਤਾਂ ਇਸ਼ਕ ਹਕੀਕੀ ਤੇ ਮਜਾਜ਼ੀ ਵਿਚਕਾਰ ਉਸਰਿਆ ਅੱਖਰਾਂ ਦਾ ਪੁਲ ਸੀ। ਉਸ ਪੁਲ ਉੱਪਰ ਡਾਕਟਰ ਰਵੀਸ਼ਾ ਮੈਨੂੰ ਕੈਫ਼ੀ ਤੋਂ ਤਨਵੀਰ ਤੱਕ ਲਿਜਾਣਾ ਚਾਹੁੰਦੀ ਸੀ, ਪਰ ਮੈਂ ਕੋਲ ਖੜ੍ਹੀ ਕੁੜੀ ਦੀ ਗੱਲ ਸੁਣਨੀ ਚਾਹੁੰਦਾ ਸੀ। ਕੰਨਾਂ ਨਾਲ ਮੋਬਾਈਲ ਲਾਈ ਉਹ ਕੋਇਲ ਵਾਂਗ ਬੋਲ ਰਹੀ ਸੀ, "ਹੈਲੋ, ਮੈਂ ਕੈਫ਼ੀ ਬੋਲਦੀ ਆਂ।" ਜਿਸ ਦਿਨ ਪਹਿਲੀ ਵਾਰ ਕੈਫ਼ੀ ਦਾ ਫ਼ੋਨ ਆਇਆ, ਮੇਰਾ ਰੰਗ ਉੱਡ ਗਿਆ। ਤਨਵੀਰ ਮੇਰਾ ਚਿਹਰਾ ਪੜ੍ਹਨ ਲੱਗੀ। "ਤੁਹਾਡਾ ਰੰਗ ਕਿਉਂ ਉੱਡ ਗਿਆ? ਕਿਸਦਾ ਫ਼ੋਨ ਸੀ? ਕੌਣ ਸੀ?" ਉਸ ਨੇ ਤਾਂ ਉਂਝ ਹੀ ਪੁੱਛਿਆ ਸੀ, ਪਰ ਮੈਂ ਉਂਝ ਹੀ ਦੱਸ ਨਾ ਸਕਿਆ ਕਿ ਉਹ ਤਾਂ ਕੈਫ਼ੀ ਸੀ। "ਕੈਫ਼ੀ? ਉਹ ਕੌਣ ਐ?" ਤਨਵੀਰ ਦੀ ਆਰ-ਪਾਰ ਵੇਖਣ ਵਾਲੀ ਨਜ਼ਰ ਚੋਰ ਪਛਾਣ ਗਈ। ਮੇਰੇ ਮਨ ਵਿਚਲਾ ਚੋਰ ਬੋਲਣ ਲੱਗਾ, "ਉਹ ਤਾਂ ਕੁੜੀ ਐ ਇੱਕ, ਰੈਸਟੋਰੈਂਟ ਵਿੱਚ ਲੱਗੀ ਹੋਈ ਆ। ਤੁਹਾਡਾ ਉਸ ਨਾਲ ਕੀ ਸੰਬੰਧ ਆ?"
ਪਰ ਮੈਂ ਅੱਜ ਤੱਕ ਕੈਫੀ ਨਾਲ ਆਪਣਾ ਸੰਬੰਧ ਸਪੱਸ਼ਟ ਨਹੀਂ ਕਰ ਸਕਿਆ। ਉਸ ਵਿੱਚ ਕੋਈ ਖਿੱਚ ਸੀ। ਜਦੋਂ ਉਹ ਕਾਊਂਟਰ ਪਿੱਛੇ ਕੁਰਸੀ 'ਤੇ ਬੈਠਦੀ, ਗਾਹਕਾਂ ਦੀ ਭੀੜ ਵਧ ਜਾਂਦੀ। ਰੈਸਟੋਰੈਂਟ ਦਾ ਮਾਲਕ ਟੋਨੀ ਮੇਰਾ ਦੋਸਤ ਸੀ। ਜਦੋਂ ਮੂਡ ਹੁੰਦਾ, ਮੈਂ ਵੀ ਕੌਫ਼ੀ ਪੀਣ ਚਲਾ ਜਾਂਦਾ। ਇੱਕ ਦਿਨ ਪੈਸੇ ਮੋੜਨ ਲੱਗੇ ਕੈਫੀ ਕਹਿੰਦੀ, "ਤੁਸੀਂ ਉਸ ਦਿਨ ਬੱਸ ਦੇ ਅੱਗੇ-ਅੱਗੇ ਮੋਟਰਸਾਈਕਲ 'ਤੇ ਸਟੰਟ ਕਰਦੇ ਜਾ ਰਹੇ ਸੀ।" ਹਾਂਜੀ, ਮੈਂ ਉਸ ਦਿਨ ਤੋਂ ਕਲਾਕਾਰੀ ਛੱਡ ਉਸ ਲਈ ਸਟੰਟ ਕਰਨ ਲੱਗ ਪਿਆ ਸੀ। ਮੇਰਾ ਮੋਟਰਸਾਈਕਲ ਉਸਦੇ ਕੱਟੇ ਹੋਏ ਵਾਲਾਂ ਨਾਲ ਘੁੰਮਦਾ। ਉਹ ਮੇਰੇ ਲੱਕ ਦੁਆਲੇ ਬਾਂਹ ਪਾ ਕੇ ਆਖਦੀ, "ਮੈਂ ਤੇਰੀ ਸਟੰਟਬਾਜ਼ੀ ਨੂੰ ਪਿਆਰ ਕਰਦੀ ਆਂ। ਦੇਖ ਬੌਸ, ਤੇਰੀ ਸਟੰਟਬਾਜ਼ੀ ਇੱਥੇ ਨਹੀਂ ਚੱਲਣੀ, ਇਹ ਕਿਤੇ ਹੋਰ ਕਰ। ਮੇਰਾ ਧੰਦਾ ਨਾ ਖ਼ਰਾਬ ਕਰ।" ਜਿਸ ਵਕਤ ਟੋਨੀ ਦੋਸਤੀ ਦੀ ਥਾਂ ਬਾਜ਼ਾਰ ਦੀ ਭਾਸ਼ਾ ਬੋਲਣ ਲੱਗਾ, ਮੇਰਾ ਮਾਣ ਟੁੱਟ ਗਿਆ। "ਨਹੀਂ ਯਾਰ, ਸਟੰਟ ਨਹੀਂ, ਮੈਂ ਤਾਂ ਕੌਫ਼ੀ।" "ਓ ਕੈਫੀ। ਮੈਂ ਸਭ ਜਾਣਦਾਂ ਤੇਰੀ ਕੌਫ਼ੀ ਤੇ ਕੈਫੀ ਨੂੰ। ਪਤਾ ਨਹੀਂ ਕਿੰਨਿਆਂ ਕੁ ਲਈ ਉਹ ਦੀਵੇ ਦੀ ਲੋਅ ਐ।" ਉਸਨੇ ਸਨੀ ਦੀ ਕਹਾਣੀ ਵਿੱਚੋਂ ਸਿਰੇ ਦੀ ਗੱਲ ਕੱਢ ਮੇਰੇ ਦਿਲ ਉੱਪਰ ਮਾਰੀ। ਕਾਊਂਟਰ ਪਿੱਛੋਂ ਉੱਠ ਕੈਫੀ ਨੇ ਉਸਦੇ ਥੱਪੜ ਮਾਰਿਆ। ਮੈਂ ਉਸਨੂੰ ਰੋਕਣ ਲੱਗਾ। ਟੋਨੀ ਨੇ ਕੈਫੀ ਨੂੰ ਫੜ ਲਿਆ। ਮੈਂ ਉਸਨੂੰ ਫੜ ਲਿਆ। ਸਾਡੇ ਤਿੰਨਾਂ ਦਾ ਜੱਫਾ ਪੈ ਗਿਆ। ਗਾਹਕਾਂ ਦੀ ਦਖ਼ਲਅੰਦਾਜ਼ੀ ਨਾਲ ਲੜਾਈ ਤਾਂ ਮੁੱਕ ਗਈ, ਪਰ ਕੈਫੀ ਨੂੰ ਨੌਕਰੀ ਛੱਡਣ ਪਈ ਸੀ। ਉਸਨੇ ਨੌਕਰੀ ਹੀ ਨਹੀਂ ਛੱਡੀ, ਉਹ ਤੈਨੂੰ ਵੀ ਛੱਡ ਗਈ ਯਾਰ। ਜਿਹੜੀ ਛੱਡ ਗਈ ਉਸਨੂੰ ਛੱਡ ਪਰ੍ਹੇ, ਜਿਹੜੀ ਕੋਲ ਖੜ੍ਹੀ ਆ ਉਸ ਵੱਲ ਧਿਆਨ ਦੇ। ਜਿਸ ਭਾਵਨਾ ਨਾਲ ਇੱਕ ਤੋਂ ਬਾਅਦ ਦੂਜੀ ਕੁੜੀ ਦਾ ਪਿੱਛਾ ਕਰਦਾ ਹੋਇਆ ਉਹ ਪਹਿਲੀ ਘਰਵਾਲੀ ਦੀ ਚੁੰਨੀ ਨਾਲ ਫਾਹਾ ਲੈ ਕੇ ਮਰਿਆ ਸੀ, ਮੈਨੂੰ ਸਨੀ ਦੀ ਉਸ ਭਾਵਨਾ ਤੋਂ ਡਰ ਆਉਣ ਲੱਗਾ। ਖ਼ੁਦਕੁਸ਼ੀ ਵਾਲੀ ਰਾਤ ਉਹ ਜਿਸ ਕੁੜੀ ਦੀਆਂ ਗੱਲਾਂ ਕਰਦਾ ਸੀ, ਉਸਦਾ ਨਾਂ ਵੀ ਭਾਵਨਾ ਸੀ। ਉਸ ਬਾਰੇ ਉਹ ਦੱਸਦਾ ਸੀ, ਉਹ ਕਹਿੰਦੀ, ਤੂੰ ਮੇਰੇ ਸੁਪਨੇ ਵਿੱਚ ਕਿਉਂ ਨਹੀਂ ਆਉਂਦਾ? ਮੈਂ ਕਿਹਾ, ਸੁਪਨਿਆਂ ਵਿੱਚ ਆਉਣ ਲਈ ਕਿਸੇ ਨੂੰ ਛੱਡਣਾ ਪੈਂਦਾ। ਜੇ ਤੂੰ ਮੇਰੇ ਸੁਪਨੇ ਵਿੱਚ ਨਾ ਆਈ, ਮੈਂ ਤੈਨੂੰ ਛੱਡ ਕੇ ਉਸ ਕੋਲ ਚਲਿਆ ਜਾਣਾ, ਜੋ ਮੇਰੇ ਸੁਪਨੇ ਵਿੱਚ ਦੀਵਾ ਬਾਲਣ ਆਉਂਦੀਆਂ ਨੇ। ਜਿਸ ਰੁੱਖ ਦੀਆਂ ਜੜ੍ਹਾਂ ਕੋਲ ਬੁਝਿਆ ਹੋਇਆ ਦੀਵਾ ਪਿਆ ਸੀ, ਉਸ ਉੱਪਰ ਸਨੀ ਦੀ ਲਾਸ਼ ਲਟਕ ਰਹੀ ਸੀ। ਰੁੱਖ ਦੀਆਂ ਟਾਹਣੀਆਂ ਨਾਲ ਦੋ ਲਾਲ ਰੰਗ ਦੀਆਂ ਚੁੰਨੀਆਂ ਲਟਕ ਰਹੀਆਂ ਸਨ। ਚੁੰਨੀਆਂ ਵਾਲੀਆਂ ਸਨੀ ਦੇ ਸੁਪਨਿਆਂ ਵਿੱਚ ਆਉਂਦੀਆਂ ਸਨ। ਨੌਕਰੀ ਛੱਡਣ ਤੋਂ ਬਾਅਦ ਕੈਫੀ ਵੀ ਮੇਰੇ ਸੁਪਨੇ ਵਿੱਚ ਆਉਣ ਲੱਗੀ ਸੀ। ਅਲਵਿਦਾ ਆਖ ਜਦ ਉਹ ਜਾਣ ਲੱਗਦੀ, ਮੈਂ ਉਸਨੂੰ ਆਵਾਜ਼ਾਂ ਮਾਰਨ ਲੱਗਦਾ। ਉਸਨੂੰ ਗਾਲ੍ਹਾਂ ਕੱਢਦੀ ਹੋਈ ਤਨਵੀਰ ਮੈਨੂੰ ਬੁੱਕਲ ਵਿੱਚ ਲੈ ਲੈਂਦੀ, "ਦੇਵ, ਤੂੰ ਸੌਂਇਆ ਨਾ ਕਰ।"
ਮੈਨੂੰ ਸੌਣ ਤੋਂ ਵਰਜਣ ਵਾਲੀ ਜਿਸ ਵਕਤ ਸੌਂ ਜਾਂਦੀ, ਮੇਰੀ ਰੂਹ ਵਿੱਚ ਘੁੰਮਦਾ ਸਨੀ ਕੈਫੀ ਦੀ ਆਵਾਜ਼ ਵਿੱਚ ਗਾਉਣ ਲੱਗਦਾ, ਤੂੰ ਖੁਦ ਦੇ ਵਰਗੀ ਕਰ ਮੈਨੂੰ ਜਾਂ ਖੁਦ ਮੇਰੇ ਜਿਹਾ ਬਣ ਜਾ। ਵਫ਼ਾ ਤੇ ਬੇਵਫ਼ਾਈ ਨੇ ਕਦੇ ਇੱਕ ਹੋਣ ਨਹੀਂ ਦੇਣਾ। ਮੈਂ ਤੈਨੂੰ ਟਿਕਣ ਨਹੀਂ ਦੇਣਾ, ਮੈਂ ਤੈਨੂੰ ਸੌਣ ਨਹੀਂ ਦੇਣਾ। ਤੇਰੇ ਸੁਪਨੇ ਗਵਾਹ ਬਣਨੇ। ਕੈਫੀ ਦਾ ਸੁਪਨਾ ਆਉਣ ਤੋਂ ਡਰਦਿਆਂ ਰਾਤਾਂ ਦੀ ਨੀਂਦ ਉੱਡ ਗਈ ਸੀ। ਮੈਂ ਅੱਧੀ ਰਾਤ ਤੱਕ ਪਿਆ ਧਿਆਨ ਮੋੜਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਪਰ ਜਿਸ ਗੱਲ ਤੋਂ ਮੋੜਦਾ, ਧਿਆਨ ਉਸ ਗੱਲ ਵੱਲ ਹੀ ਵਧ ਜਾਂਦਾ ਸੀ। ਧਿਆਨ ਲਾਉਣਾ ਵੀ ਇੱਕ ਕਲਾ ਆ। ਡਾਕਟਰ ਰਵੀਸ਼ਾ ਦੇ ਚਿਹਰੇ ਉੱਪਰ ਦੀ ਘੁੰਮਦੀ ਮੇਰੀ ਨਜ਼ਰ ਕੁੜੀ ਦੇ ਹੱਥ ਉੱਪਰ ਟਿਕ ਗਈ। ਮੁੰਡੇ ਦਾ ਹੱਥ ਨਜ਼ਦੀਕ ਆ ਚੁੱਕਾ ਸੀ। ਦੋਵਾਂ ਹੱਥਾਂ ਵਿਚਕਾਰ ਹਵਾ ਸਮਾਨ ਫਾਸਲਾ ਸੀ। ਮੈਂ ਉਹ ਫਾਸਲਾ ਮੇਟ ਦੇਣਾ ਚਾਹੁੰਦਾ ਸੀ। ਉਸਦਾ ਸਰਕਦਾ ਹੱਥ ਕੁੜੀ ਦੇ ਹੱਥ ਉੱਪਰ ਜਾ ਟਿਕਿਆ। "You don't touch me." ਕੁੜੀ ਨੇ ਸੱਪ ਦਾ ਡੰਗ ਵੱਜਣ ਵਾਂਗ ਸੀਟ ਦੇ ਡੰਡੇ ਤੋਂ ਹੱਥ ਚੁੱਕ ਮੁੰਡੇ ਦੇ ਥੱਪੜ ਮਾਰਿਆ। ਥੱਪੜ ਦਾ ਖੜਾਕਾ ਸੁਣ ਅਗਲੀ ਸੀਟ 'ਤੇ ਬੈਠੀ ਤਨਵੀਰ ਦੀ ਗਰਦਨ ਹਵਾ ਵਾਂਗ ਘੁੰਮੀ। "ਮੈਂ ਕੁਛ ਨਹੀਂ ਕੀਤਾ ਤਨਵੀਰ।" ਮੁੰਡੇ ਦੀ ਥਾਂ ਮੈਂ ਉੱਚੀ ਸਾਰੀ ਬੋਲ ਪਿਆ, ਪਰ ਮੇਰੀ ਆਵਾਜ਼ ਕੰਡਕਟਰ ਦੀ ਸੀਟੀ ਹੇਠਾਂ ਦਬ ਗਈ। ਬੱਸ ਰੁਕ ਗਈ। ਬੈਗ ਚੁੱਕੀ ਕੁੜੀ ਹੇਠਾਂ ਉਤਰ ਗਈ। ਨੀਵੀਂ ਪਾਈ ਮੁੰਡਾ ਵੀ ਉਤਰ ਗਿਆ। ਮੁਸਕਰਾਉਂਦੀ ਹੋਈ ਤਨਵੀਰ ਬਜ਼ੁਰਗ ਔਰਤ ਨਾਲੋਂ ਉੱਠ ਕੇ ਮੇਰੇ ਕੋਲ ਆ ਬੈਠੀ। ਸ਼ੀਸ਼ੇ ਦੀ ਵਿਰਲ ਵਿੱਚ ਦੀ ਆਉਂਦੀ ਠੰਡੀ ਹਵਾ ਹੋਰ ਸਰਦ ਹੋ ਗਈ। ਸਨੀ ਦੀ ਯੱਖ ਆਵਾਜ਼ ਮੇਰੀਆਂ ਨਸਾਂ ਵਿੱਚ ਦੌੜਨ ਲੱਗੀ। ਅੱਗ ਪਾਣੀ ਸੰਗ ਖੇਡੇ ਦੋਹਾਂ ਦੀ ਜਿੱਦ ਮਾਹੀਆ, ਇੱਕ ਨੇ ਖੋਹਣ ਨਹੀਂ ਦੇਣਾ, ਇੱਕ ਨੇ ਪਾਉਣ ਨਹੀਂ ਦੇਣਾ। ਮੈਂ ਤੈਨੂੰ ਟਿਕਣ ਨਹੀਂ ਦੇਣਾ, ਮੈਂ ਤੈਨੂੰ ਸੌਣ ਨਹੀਂ ਦੇਣਾ। ਤੇਰੇ ਸੁਪਨੇ ਗਵਾਹ ਬਣਨੇ। ਜੇਕਰ ਮੇਰੇ ਸੁਪਨਿਆਂ ਵਿੱਚ ਕੈਫੀ ਆ, ਮੇਰੇ ਅੰਦਰ ਸਨੀ ਆ, ਤਾਂ ਫਿਰ ਮੈਂ ਕਿੱਥੇ ਹਾਂ ਤਨਵੀਰ? ਦੀਵੇ ਦੀ ਲੋਅ ਉੱਪਰ ਧਿਆਨ ਟਿਕਾ ਮੈਂ ਤਨਵੀਰ ਦਾ ਪੱਲਾ ਫੜ ਲਿਆ। ਸਵਾਰੀਆਂ ਵੱਲ ਪਿੱਠ ਕਰ ਉਸਨੇ ਮੈਨੂੰ ਬੁੱਕਲ ਵਿੱਚ ਲੁਕੋ ਲਿਆ। ਤੂੰ ਮੇਰੇ ਕੋਲ ਐਂ ਦੇਵ, ਤੂੰ ਮੇਰੇ ਅੰਦਰ ਐਂ। ਉਸਦੀ ਬੁੱਕਲ ਦਾ ਨਿੱਘ ਮਹਿਸੂਸ ਕਰ ਪਹਿਲਾਂ ਸ਼ੀਸ਼ੇ ਤੋਂ ਪਾਰ ਇੱਕ ਹੱਥ ਹਿੱਲਿਆ, ਫਿਰ ਬਰਫ਼ ਖਾਣ ਦੀ ਆਵਾਜ਼ ਆਉਣ ਲੱਗੀ। ਮੈਂ ਸੁੰਨ ਹੋ ਗਿਆ। ਅਵਚੇਤਨ ਦੀ ਲੀਲਾ ਫੇਰ ਸ਼ੁਰੂ ਹੋਣ ਵਾਲੀ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।